ਧੰਨਵਾਦ ਕੀਤਾ ਜਾ ਰਿਹਾ ਹੈ। ਉਧਰ ਫਰਿਆਦ ਹੁਣਾਂ ਦਾ, ਬਾਈ ਮਨੀ ਹੁਣਾਂ ਦਾ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਦੇ ਉੱਤੇ ਡਾਕਟਰ ਲਿਆਕਤ ਸਾਬਕਾ ਸਰਪੰਚ ਮਨੀ ਤੱਖਰ ਹੁਣਾਂ ਦਾ, ਫਰਿਆਦ ਹੁਣਾਂ ਦਾ, ਸਾਹਿਲ ਹੁਣਾਂ ਦਾ। ਪੰਜਾਬ ਰਾਜ ਬਿਜਲੀ ਬੋਰਡ ਦੀ ਗੱਲ ਚੱਲਦੀ ਹੈ। ਮੁਹੰਮਦ ਇਰਫਾਨ, ਕਾਲੀ ਤੱਖਰ, ਫੌਜੀ ਤੱਖਰ, ਜਵੇਦ ਤੱਖਰ, ਨੋਨਾ ਤੱਖਰ, ਨਾਲ ਯੂਨਸ ਤੱਖਰ ਸਾਡਾ ਵੀਰ ਗੋਗੀ।
ਹਲੇ ਲੈ ਵੀ ਰੁੜਕੀ ਵਾਲੇ ਉੱਧਰ ਆ ਜਾ, ਮੈਚ ਸ਼ੁਰੂ ਹੋ ਗਿਆ ਓਏ। ਜੱਟ ਤੇ ਜ਼ਮੀਨ ਹੁਣ ਟੂ ਸ਼ੁਰੂ ਹੋ ਗਈ ਖੇਡ ਦੇ ਮੈਦਾਨ ਦੇ ਵਿੱਚ। ਮਲੌਦਰਾਂ ਦੀ ਟੀਮ ਤੇ ਇਤਰਾਜ਼ ਹੈ ਜੀ।
ਲਾ ਇਤਰਾਜ਼ ਆ ਗਿਆ। ਸ਼ਾਮ ਚੁਰਾਸੀ ਪਿੰਡ ਹੈ।
ਜੇ ਤਾਂ ਦੋ ਜੇ ਤਾਂ ਦੋ ਖੇਡੋਗੇ ਠੀਕ ਆ ਬਾਈ, ਜੇ ਜ਼ਿਆਦਾ ਖੇਡਣਾ ਫਿਰ ਤੁਹਾਡੀ ਮਰਜ਼ੀ ਹੈ। ਮੈਂ ਪਹਿਲਾਂ ਕਿਹਾ ਸੀ ਦੋ ਬਾਰੋਂ ਦਾ ਮਤਲਬ ਦੋ, ਪੈਂਹਠ ਕਿਲੋ ਦਾ ਮਤਲਬ ਪੈਂਹਠ ਕਿਲੋ। ਲਓ ਕਬੱਡੀ ਪਾਉਣ ਦੇ ਲਈ ਰੁੜਕੀ ਸ਼ੇਰ ਗਾਣੀ ਦਸ ਮੁੰਡਾ ਕੌਣ ਆ ਗਿਆ?
ਲਓ ਸ਼ਾਮ ਚੁਰਾਸੀ ਪਿੰਡ ਤੇ ਕਹਿੰਦੇ ਦੁੱਲਾ ਪਹਿਲੀ ਕਬੱਡੀ। ਆਹ ਕੌਣ ਹੈ ਜਿਹੜੇ ਪਿੰਡ ਦੇ ਵਿੱਚ ਕਹਿੰਦੇ ਕਬਾਈਨਾਂ ਦਿੱਤੀਆਂ ਜਾਂਦੀਆਂ? ਇਹ ਆ ਮਰਦਾਨਾ ਦੇਦਨੇ ਵਾਲਾ, ਖੇਡ ਕਬੱਡੀ ਦਾ ਗੜਾਸਾ ਜਾਫੀ, ਸਾਹਮਣੇ ਲਾ ਕੇ ਤਕੜਾ ਜੱਫਾ, ਪੁਆਇੰਟ ਦਾ ਵਾਧਾ ਕਰਦਾ ਹੋਇਆ। ਚਰਚਾ ਵੱਡੀ ਹੈ। ਜੱਸੀ ਆ ਗਿਆ ਮਲੌਦ ਰੋੜੀਆਂ ਪਿੰਡ ਖੇਡ ਮੈਦਾਨ ਦੇ ਵਿੱਚ।
ਬਾਈ ਜੀ ਵਾਧੂ ਆਪਾਂ ਬਾਹਰ ਆ ਜਾਈਏ ਭਰਾ ਬਣ ਕੇ ਬੇਨਤੀ ਹੈ। ਲਓ ਮਲੌਦ ਰੋੜੀਆਂ ਵਾਲਾ ਕਹਿੰਦੇ ਜੱਸੀ ਕਬੱਡੀ ਪਾ ਰਿਹਾ ਹੈ, ਸਾਹਮਣੇ ਦੁਆਬੇ ਵਾਲੇ ਤਿਆਰ ਹੈ। ਬਿੱਲੇ ਨੇ ਅੱਜ ਵੱਡੀ ਟੀਮ ਬਣਾਈ ਹੋਈ ਹੈ ਮੇਰੇ ਮਿੱਤਰੋ। ਬਿੱਲਾ ਕੋਈ ਸਿਕੰਦਰਪੁਰੀਆ ਕਹਿੰਦਾ, ਪਰ ਇਹਦਾ ਤੱਖਰ ਪਿੰਡ ਹੈ। ਬਿੱਲੇ ਨੇ ਅੱਜ ਚੋਟੀ ਦੀ ਟੀਮ ਬਣਾਈ ਹੈ। ਮੁੰਡਿਆਂ ਦੁਆਬੇ ਵਾਲੇ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਦੇ ਵਿੱਚ। ਕਬੱਡੀ ਪੈ ਗਈ ਰੁੜਕੀ, ਆ ਜਾ ਉੱਥੇ।
ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਐਨ ਘੁਮਿਆਰਾ ਜਲੰਧਰ ਪਿੰਡ ਹੈ, ਵੱਡਾ ਪਿੰਡ ਖੇਡ ਕਬੱਡੀ ਦਾ। ਪਰ ਦੂਜੇ ਪਾਸੇ ਜਾਫੀ ਚਾਰ, ਤਿੰਨਾਂ ਦੇ ਵਿੱਚੋਂ ਮਰਦਾਨਾ ਲਗਾਤਾਰ ਦੂਜਾ ਜੱਫਾ, ਤੇ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣਦੀ ਐਨਾ ਆਪਣੀਆਂ ਬਾਹਾਂ ਉੱਤੇ ਮਾਣਦੀ ਕਿ ਜਿਹੜੇ ਮੋਢਿਆਂ ਸੋਤ ਕੇ ਥੁੱਕਦੇ ਉਹ ਮੁੱਠੀਆਂ 'ਚ ਮੀਚੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਇਆ ਹੈ। ਮਲੌਦ ਰੋੜੀਆਂ ਤੇ ਇਤਰਾਜ਼ ਹੈ ਜੀ।
ਓਏ ਦੋ ਹੀ ਨੇ, ਉਹ ਦੋ ਹੀ ਨੇ। ਓਏ ਜਵਾਕ ਆ ਓ ਦੋ, ਕੋਈ ਨਾ, ਓਏ ਕੋਈ ਨਾ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਓਕੇ ਓਕੇ ਚੱਲਣ ਦੋ। ਲਓ ਕਬੱਡੀ ਪਾਉਣ ਦੇ ਲਈ ਜੱਸੀ ਹੈ ਕਹਿੰਦੇ ਮਲੌਦ ਰੋੜੀਆਂ ਵਾਲਾ ਖੇਡ ਮੈਦਾਨ ਦੇ ਵਿੱਚ, ਸਾਹਮਣੇ ਚਾਰ ਹੈ। ਅੱਜ ਤੱਖਰ ਦਾ ਕੱਪ ਹੈ। ਉਧਰ ਕੰਗਣ ਵਾਲੀ ਵੀ ਪੁੱਜ ਗਿਆ ਮੈਚਾਂ ਆਨੰਦ ਮਾਣਨ ਦੇ ਲਈ। ਆਓ ਕਹਿੰਦੇ ਕਬੱਡੀ ਓਪਨ ਦੇ ਵਿੱਚ ਬੱਲੇ ਬੱਲੇ ਕਰਾਉਂਦੇ ਆ ਬੱਬੂ ਨੀ। ਲਓ ਪਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਦੇ ਵਿੱਚ। ਦੁਆਬੇ ਵਾਲੇ, ਦੁਆਬੇ ਵਾਲੇ, ਦੁਆਬੇ ਵਾਲੇ ਬੱਲੇ, ਨਾਂ ਦੱਸ ਮੁੰਡੇ ਦਾ ਕੀ ਹੈ? ਇਹ ਅਸ਼ਰਫ ਹੈ ਮੁੰਡਾ ਗੁੱਜਰਾਂ ਦਾ, ਕਹਿੰਦੇ ਬੱਲੇ ਬੱਲੇ ਕਰਵਾ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਲਓ ਕਬੱਡੀ ਪਾਉਣ ਦੇ ਲਈ ਸ਼ਾਮ ਚੁਰਾਸੀ ਪਿੰਡ ਵਾਲਾ ਦੁੱਲਾ ਵਾਧਾ ਹੋਇਆ। ਜਾਫੀ ਤਿੰਨ ਤਿਆਰ ਨੇ, ਤਿੰਨੇ ਕਹਿੰਦੇ ਸਰਕਾਰੀ ਸਕੂਲ ਦੇ ਥੰਮਾਂ ਵਰਗੇ ਜਾਫੀ ਹੈ, ਪਰ ਇਹ ਆ ਮਰਦਾਨਾ ਡਬਲ ਟੱਚ ਦਾ ਇਸ਼ਾਰਾ।
ਤੇ ਦੁੱਲਾ ਨੰਬਰ ਜੋੜ ਗਿਆ, ਦੁੱਲਾ ਨੰਬਰ ਜੋੜ ਗਿਆ।
ਉਧਰੋਂ ਡਾਕਟਰ ਲਿਆਕਤ, ਡਾਕਟਰ ਲਿਆਕਤ ਕਹਿੰਦਾ ਸਾਨੂੰ ਸਾਰੀਆਂ ਟੀਮਾਂ ਇੱਕੋ ਜਿਹੀਆਂ ਨੇ, ਕਿਸੇ ਟੀਮ ਦਾ ਕੋਈ ਪੱਖਪਾਤ ਨਹੀਂ ਹੋਵੇਗਾ। ਆਓ ਨੋਟ ਕੀਤਾ ਜਾਵੇ ਜੀ, ਵੱਡਾ ਧੰਨਵਾਦ ਕੀਤਾ ਜਾ ਰਿਹਾ। ਅਗਲੇ ਮੈਚ ਦੀਆਂ ਟੀਮਾਂ ਨੂੰ ਜ਼ਰੂਰ ਸੱਦਾ ਲਾਵੇ। ਰੁੜਕੀ ਐਨ ਹਥੋਈ ਵਾਲਿਆ
ਮੰਡੀਆਂ ਤੇ ਸਲਾਰ, ਮੰਡੀਆਂ ਤੇ ਸਲਾਰ, ਇਹ ਵੀ ਟੀਮਾਂ ਜਲਦੀ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। Fateh Record TV ਦੇ ਉੱਪਰ ਜਿਹੜਾ ਅੱਜ ਦਾ ਮੇਲਾ ਲਾਈਵ ਕੀਤਾ ਜਾ ਰਿਹਾ YouTube ਦੇ ਉੱਪਰ, ਭਰਾ ਸਾਡੇ ਲਾਈਵ ਵੀ ਜੁੜੇ ਬੈਠੇ ਆ। ਉਧਰ ਯਾਮਿਨ ਮਨੀਲਾ ਜਾਨੂ ਇੰਗਲੈਂਡ, ਉਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਲੌਦ ਰੋੜੀਆਂ ਵਾਲਾ ਕਹਿੰਦੇ ਜੱਸੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ। ਲਵੀ ਰੋਕੇ ਰਿਹਾ ਫਰਿਆਦ ਦੋਜੀ ਕਹਿੰਦਾ ਇੱਕ ਵਾਰ ਉਹੀ ਆਉਣ ਦੇ ਜਿਹੜਾ ਜੁਆਇੰਟ ਬੋਲਦੇ ਹੁੰਦੇ ਹੋ ਵੀ ਲੀਡਰ ਵੀ ਆਉਣਗੇ, ਬੁਲਾਰੇ ਆਉਣਗੇ,
ਤੇ ਬੰਦੇ ਗਏ ਗੱਡ ਮੇਰੀ ਸਾਰੇ ਆਉਣਗੇ,
ਜਿੱਤ ਕੁਝ ਹੋਣ ਦੀ ਗਰੰਟੀ ਪੂਰੀ ਹੈ
ਕਿ ਤੈਨੂੰ ਮੇਰਾ ਪੀਂਘ ਤੋਂ ਹੁਲਾਰੇ ਆਉਣਗੇ,
ਵੀ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ,
ਕਿ ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ,
ਉਹ ਤੱਖਰ ਵਾਲਿਆਂ ਦੇ ਕੱਪ ਤੇ ਉਹ ਹੋਣੀ ਐ
ਕਿ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ।
ਵੀ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ। ਆ ਦੁੱਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਇੱਕ ਬੱਗੇ ਪਿੰਡ ਦਾ ਦੁੱਲਾ, ਸੇਵਾ ਸਿੰਘ ਰਾਣੂ ਦਾ ਚਹੇਤਾ ਮੇਰੇ ਮਿੱਤਰੋ, ਜਲਾਲਪੁਰੀਏ ਪਾਲੇ ਦਾ ਯਾਰ। ਤੇ ਆਹ ਦੁੱਲਾ ਕਹਿੰਦੇ ਮੁੰਡਾ ਦੁਆਬੇ ਵਾਲਾ ਕਬੱਡੀ ਪਾ ਰਿਹਾ। ਸ਼ਾਮ ਚੁਰਾਸੀ ਪਿੰਡ ਹੈ ਜਿੱਥੋਂ ਦੇ ਫੌਜੀ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਪਰ ਆਹ ਮੁੰਡਾ ਦਲਵੀਰ ਗਿੱਲ ਯੂਕੇ ਵਾਲਾ, ਜਿੱਥੇ ਦੇਦਰਾਂ ਦੇ ਵਿੱਚ ਕਦੇ ਕੰਬਾਈਨਾਂ, ਕਦੇ ਬ੍ਰਾਂਡ ਨਿਊ ਸਕਾਰਪੀਓ, ਕਦੇ ਥਾਰ।
ਲਓ ਲਓ ਲਓ, ਇਹ ਹਾਂ ਸਰਾਓ ਗੱਭਰੂਆ ਅਬਦੁਲ ਸਤਾਰ ਮੀਤਾ ਫੀਡ ਫੈਕਟਰੀ ਕਹਿੰਦੇ ਤਖਰ ਪਿੰਡ ਵਾਲੇ, ਵੱਡਾ ਧੰਨਵਾਦ ਹੈ ਸੁਦਾਗਰ ਅਲੀ ਹੁਣਾਂ ਦਾ। ਉਹ ਵੱਡਾ ਯੋਗਦਾਨ ਮੂਸਪੁਰੇ ਗਰਾਊਂਡ ਦੇ ਵਿੱਚ ਜ਼ਰੂਰ ਪੋਦੀ ਕਰਦੇ ਜੇਕਰ ਹੈ। ਫਰਿਆਦ ਦੋਧੀ ਹੁਣਾਂ ਦਾ ਗਾਇ ਕਦਮਾਂ ਧੰਨਵਾਦ ਹੈ। ਜਾਂਦੀ ਗੁੱਜਰ ਰਹਿੰਦਾ ਵਿੱਚ ਮਨੀਲਾ ਦੇ, ਮਨੀ ਤੱਖਰ ਹੁਣਾਂ ਦਾ, ਬਿੱਲੇ ਗਾਲਬ ਹੁਣਾਂ ਦਾ, ਸਦਮਾ ਵਾਲੇ ਗੁਲਜ਼ਾਰ ਦਾ ਕਹਿੰਦੇ ਵੱਡਾ ਜ਼ੋਰ ਲੱਗਿਆ ਵੀ ਮੇਲਾ ਸਿਰਾ ਕਰਵਾਉਣਾ, ਸਿਰਾ ਕਰਵਾਉਣਾ। ਪੱਖਪਾਤ ਕਿਸੇ ਟੀਮ ਦਾ ਨਹੀਂ, ਟੀਮਾਂ ਸਾਰੀਆਂ ਸਾਂਝੀਆਂ ਨੇ। ਬਿੱਲੇ ਤੱਖਰ ਵਾਲਿਆ ਵੇਖ ਲੈ ਨਜ਼ਾਰਾ ਕਬੱਡੀ ਕੱਪ ਦਾ, ਸਿਰੇ ਦਾ ਗੱਭਰੂ ਹੈ ਮੇਲਾ। ਔਰ ਕਾਲੀ ਹੁਣਾਂ ਦਾ ਧੰਨਵਾਦ ਹੈ, ਕਾਲੀ ਤੱਖਰ ਸਾਡੇ ਵੀਰ। ਹਾਂ ਬੇਨਤੀ ਆ ਵੀਰ, ਅਗਲੇ ਮੈਚ ਦੀਆਂ ਟੀਮਾਂ, ਸਲਾਰ ਦੀ ਟੀਮ ਆ ਗਈ।
ਬਾਈ ਜੀ ਹੁਣ ਇਤਰਾਜ਼ ਯਾਰ ਕੋਈ ਹੈਗਾ, ਖੇਡੋ ਯਾਰ, ਟੀਮਾਂ ਕਿਉਂ ਕਰੀ ਜਾਂਦੇ ਏਦਾਂ?
ਸਲਾਰ ਜਾਮਾ ਯੂ ਐਸ ਏ ਵਿੱਚ ਰਹਿੰਦਾ ਸਾਡਾ ਵੀਰ, ਜਿਹੜਾ ਸਲਾਰ ਦੀ ਟੀਮ ਨੂੰ ਸਪਾਂਸਰ ਕਰਦਾ ਹੈ, ਜਿਹੜੇ ਕਹਿੰਦੇ ਆ ਵੀ ਛੱਬੀ ਦੇ ਵਿੱਚ ਵੱਡਾ ਮੇਲਾ ਨਿਆਮਤਪੁਰ ਦਾ ਹੋਣ ਜਾ ਰਿਹਾ ਹੈ, ਜਿੱਥੇ ਕਹਿੰਦੇ ਵੱਡੇ ਖਿਡਾਰੀ ਪੁੱਜਣੇ ਆ। ਮਰਦਾਨਾ ਆ ਗਿਆ, ਹੱਥ ਹੋਈ ਸਾਹਿਬ ਕਰਿਓ ਗੱਲ।
ਆਓ ਦੇਦਰਾ ਪਿੰਡ ਵਾਲਾ ਮਰਦਾਨਾ ਮੇਰੇ ਮਿੱਤਰੋ, ਜਿੱਥੇ ਕਦੇ ਕੰਬਾਈਨਾਂ ਤੇ ਕਦੇ ਕਹਿੰਦੇ ਥਾਰ ਗੱਡੀਆਂ, ਕਦੇ ਸਕਾਰਪੀਓ ਦਿੱਤੀਆਂ ਜਾਂਦੀਆਂ ਨੇ। ਦਲਵੀਰ ਗਿੱਲ ਯੂਕੇ ਵਾਲਾ ਜਿੱਥੇ ਵੱਡਾ ਮੇਲਾ ਕਰਾਉਂਦਾ, ਇਹ ਦੇਦਰਾ ਪਿੰਡ ਵਾਲਾ ਮਰਦਾਨਾ ਕਬੱਡੀ ਪਾ ਰਿਹਾ। ਪਰ ਸਾਹਮਣੇ ਸਾਹਮਣੇ ਮੁੰਡਾ ਦੁਆਬੇ ਵਾਲਾ, ਦੁਆਬੇ ਵਾਲਾ ਮੁੰਡਾ ਜਲੰਧਰ ਵਾਲਾ ਹੱਲਾ ਗੁੱਲਾ ਕਰਾ ਗਿਆ।
ਲੈ ਵੀ ਹਥੋਈ ਵਾਲਿਆ, ਇਹਨੇ ਪੈਂਹਠ ਕਿਲੋ ਵਿੱਚ ਮੋਟਰਸਾਈਕਲ ਜਿੱਤਿਆ ਨਵਾਂ। ਇਹ ਅਜੇ ਸ਼ਾਮ ਚੁਰਾਸੀ ਵਾਲਾ ਰੰਧਾਵੇ ਸੰਦੇ ਦੇ ਕੱਪ ਦਾ ਮੋਟਰਸਾਈਕਲ ਦਾ ਜੇਤੂ ਤੇ ਸਲਾਰ ਵਾਲੇ ਕਾਸ਼ ਨਾਲ ਰਲ ਕੇ ਐਲਈਡੀ ਜਿੱਤੀ ਹੈ। ਇਹ ਅਜੇ ਮਾਨਪੁਰ ਦੇ ਕੱਪ ਦਾ ਕਹਿੰਦੇ ਬੈਸਟ ਜਾਫੀ ਲਾ ਕੇ ਤਗੜਾ ਜੱਫਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਰੇਡ ਪਾਉਣ ਲਈ ਮੁੰਡਾ ਰਾਹੁਲ ਵਾਧਾ ਹੋਇਆ ਤੇ ਜਾਫੀ ਕਹਿੰਦੇ ਐਨ ਤਿੰਨ ਲੱਗੇ ਹੋਏ ਆ ਵੀ ਭੰਨ ਭੰਨ ਗੁੱਟਾਂ ਵਿੱਚ ਗੁੰਦੇ ਹੋਏ ਸਰੀਰਾਂ ਵਿੱਚ ਅੰਨਾ ਜ਼ੋਰ ਹੁੰਦੇ ਆ ਕਿ ਜੱਟਾਂ ਦੇ ਦਿਮਾਗ ਵੱਲੋਂ ਥੋੜੇ ਹੋਰ ਹੁੰਦੇ ਆ। ਲਓ ਹੋਰ ਦਿਮਾਗਾਂ ਵਾਲਿਆਂ ਦੀ ਅੱਜ ਰੇਡ ਹੈ ਤੇ ਪੈਂਦੀ ਕਬੱਡੀ ਦੇ ਉੱਤੇ ਜਾਫੀ ਕਹਿੰਦੇ ਕਰਦਾ ਕਮਾਲ, ਜਿਵੇਂ ਚੀਮਾ ਬਾਈ ਕਹਿੰਦਾ ਹੁੰਦਾ ਕਿ ਇਕੱਲੇ ਨੋਟਾਂ ਨਾਲ ਹੁੰਦੀ ਕਾਇਮ ਸਰਦਾਰੀ, ਹੱਥ ਗੋਲੀਆਂ ਚਲਾਉਣ ਦੀ ਸਕਿੱਲ ਚਾਹੀਦੀ, ਪੱਕੇ ਗੁੱਟ ਨਾਲ ਫੜ ਕੇ ਲਾ ਕੇ ਤਕੜਾ ਜੱਫਾ ਆਪਣੀ।
ਓਏ ਮੁੰਡਾ ਬੱਲੇ ਬੱਲੇ ਕਰਵਾ ਗਿਆ ਤੇ ਚੀਮੇ ਬਾਈ ਦਾ ਵਿਸ਼ੇਸ਼ ਸਨਮਾਨ ਨਾਭੇ ਦੇ ਕਬੱਡੀ ਕੱਪ ਦੇ ਕੀਤਾ ਜਾਣਾ ਮੇਰੇ ਮਿੱਤਰੋ। ਪੰਦਰਾਂ ਤੇ ਸੋਲਾਂ ਨਵੰਬਰ ਨਾਭੇ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਣਾ। ਲਾਡੀ ਖੈਰੋਣੀ ਵੱਡਾ ਮਾਣ ਤੇ ਸਤਿਕਾਰ ਦਿੰਦੇ ਆ ਭਰਾ ਸਾਡੇ ਜੱਸੀ ਬਾਈ ਸੋਹੀਆਂ ਵਾਲਾ ਹਰ ਸਾਲ ਵੱਡਾ ਮੇਲਾ ਕਰਾਉਂਦਾ। ਇੰਪਰੂਵਮੈਂਟ ਟਰਸਟ ਨਾਭੇ ਦਾ ਚੇਅਰਮੈਨ ਸਾਡਾ ਵੀਰ ਤੇ ਨਾਲ ਜਸਕਰਨ ਤੇਜੇਣੀ ਸਾਡੇ ਵੀਰ ਗੋਬਿੰਦ ਸਿੰਘ ਜੰਡੋਣੀ ਧੋਨਾ ਨਾਭੇ ਵਾਲਾ ਭਰਾ ਸਾਡਾ, ਉਹਨਾਂ ਵੀਰਾਂ ਵੱਲੋਂ ਸੱਦੇ ਪੱਤਰ ਹੈ। ਨਾਭਾ ਹਵੇਲੀ ਵਾਲੇ ਵੀਰ ਪਿਆਰ ਤੇ ਸਤਿਕਾਰ ਰੁੜਕੀ ਵਾਲੇ ਨਾਲ ਵੀ ਬੜਾ ਕਹਿੰਦੇ ਧੋਨੇ ਨਾਭੇ ਦਾ, ਲੱਖੀ ਕਿੰਗ ਉਹਨਾਂ ਦਾ। ਲਓ ਪਈ ਹੋਈ ਕਬੱਡੀ ਮੇਰੇ ਮਿੱਤਰੋ, ਸਾਹਮਣੇ ਚਾਰਾਂ ਦੇ ਵਿੱਚੋਂ ਹੁਣ ਕੌਣ ਕੌਣ ਅਜੇ ਜਾਂ ਫਿਰ ਅਸ਼ਰਫ ਕਰੂਗਾ ਕਮਾਲ? ਪਰ ਜੱਸੀ ਜੱਸੀ ਮਲੌਦ ਰੋੜੀਆਂ ਵਾਲਾ, ਮਲੌਦ ਰੋੜੀਆਂ ਵਾਲਾ ਜੱਸੀ ਆਓ ਕਰ ਗਿਆ ਕਮਾਲ।
ਆਓ ਭੱਜ ਗਿਆ ਕਹਿੰਦੇ ਮਲੌਦ ਰੋੜੀਆਂ ਪਿੰਡ ਵਾਲਾ, ਮਲੌਦ ਰੋੜੀਆਂ ਪਿੰਡ ਜ਼ਿਲ੍ਹੇ ਲੁਧਿਆਣੇ ਦਾ, ਮਲੌਦ ਦੇ ਲਾਗੇ ਕਰਕੇ ਰੋੜੀਆਂ ਪਿੰਡ ਹੈ। ਹਰੀ ਛੰਨਾ ਵਾਲੇ ਨੇ ਟੀਮ ਬਣਾਈ ਹੋਈ ਹੈ। ਲਓ ਕਬੱਡੀ ਪਾਉਣ ਦੇ ਲਈ ਦੁੱਲਾ ਕਦੇ ਬੱਗਿਆਂ ਦਾ ਕਬੱਡੀ ਪਾਉਂਦਾ, ਕਦੇ ਸੁਰਖਪੁਰੀਆਂ, ਪਰ ਇਹਦਾ ਸ਼ਾਮ ਚੁਰਾਸੀ ਪਿੰਡ ਹੈ। ਆਹ ਵੇਖੋ ਕਿ ਬੱਗੀ ਤਿੱਤਰੀ ਕਮਾਦੋਂ ਨਿਕਲੀ ਵੀ ਉੱਡਦੀ ਨੂੰ ਬਾਜ ਪੈ ਗਿਆ।
ਓਏ ਉੱਡਦੀ ਨੂੰ ਬਾਜ ਪੈ ਗਿਆ। ਇਹ ਅੱਜ ਖਾ ਕੇ ਤੇ ਖਾ ਕੇ ਕੀ ਆਇਆ ਓਏ? ਇਹ ਤੱਖਰ ਦੇ ਵਿੱਚ ਅੱਜ ਦੇਦਰਾ ਵਾਲਾ ਮਰਦਾਨਾ ਪੇੜਿਆ ਫਿਰਦਾ ਮੇਰੇ ਮਿੱਤਰੋ।
ਆ ਬਰਦਾਨੇ ਦੇ ਕਹਿੰਦੇ ਤਾਇਆ ਜੀ ਪੁੱਜੇ ਹੋਏ ਅੱਜ, ਤਾਏ ਦਾ ਕਹਿੰਦੇ ਧੰਨਵਾਦ ਹੈ ਸਾਹਿਲ ਬਾਈ ਹੁਣਾਂ ਨੂੰ, ਫਰਿਆਦ ਦੋਧੀ ਹੁਣਾਂ ਨੂੰ, ਜਿਹੜੇ ਭਰਾ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਐਨ ਡਾਕਟਰ ਲਿਆਕਤ ਹੋਣੀ ਹਰ ਇੱਕ ਸਾਲ ਪੈਂਹਠ ਕਿਲੋ ਦੀਆਂ ਸੱਤੇ ਪੱਤਰਾਂ ਵਾਲੀਆਂ ਦੇ ਸਿੰਗ ਪੜਿਆਉਂਦੇ ਆ। ਆਹ ਵੇਖੋ ਨਿਆਰਾ, ਕੱਖ ਵਾਧਾ ਜਾਂਦਾ, ਤੱਖਰ ਖੋਦਾ ਕਬੱਡੀ ਕੱਪ ਚੱਲਦਾ, ਚਾ ਚੜਦਾ ਚਾ ਚੜਦਾ, ਉਹ ਕਰਤਾ ਮੂਧਾ ਮੁੰਡੇ ਨੇ ਲਾ ਤਕੜਾ ਜੱਫਾ ਪਾਉਣ ਦਾ ਵਾਅਦਾ ਕਰਦਾ ਹੋਇਆ।
ਓਏ ਮੁੰਡੇ ਬੱਲੇ ਬੱਲੇ ਕਰਵਾ ਰਿਹਾ ਮੰਡੀਆਂ ਤੇ ਸਲਾਰ। ਇਹ ਵੀ ਟੀਮਾਂ ਤਿਆਰੀ ਫੜ ਕੇ ਰੱਖਣ ਮੰਡੀਆਂ ਦੇ ਸਲਾਰ। ਚੋਟੀ ਦਾ ਮੇਲਾ ਅੱਜ ਤੱਖਰ ਦੀ ਧਰਤੀ ਹੈ, ਬੱਗੇ ਖਾਨ ਦੇ ਪਿੰਡ ਦਾ ਮੇਲਾ ਮੇਰੇ ਮਿੱਤਰੋ। ਬੱਬੂ ਤੱਖਰ ਵੀ ਜੁੜਿਆ ਹੋਇਆ, ਸਾਡੇ ਬਹੁਤ ਹੀ ਸਤਿਕਾਰਯੋਗ ਰੁਲਦੂ ਖਾਨ ਜੀ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਇਆ, ਜਿਨ੍ਹਾਂ ਦੇ ਪਰਿਵਾਰ ਦੇ ਵੱਲੋਂ ਅੱਜ ਗਿਆਰਾਂ ਹਜ਼ਾਰ ਦਿੱਤਾ ਜਾਣਾ।
ਪਹਿਲਾ ਇਨਾਮ ਕਹਿੰਦੇ ਵੱਡਾ ਸਪਾਂਸਰ ਕੀਤਾ ਗਿਆਰਾਂ ਹਜ਼ਾਰ ਰੁਪਿਆ ਤੇ ਦੂਜਾ ਇਨਾਮ ਬਾਈ ਬੂਟੇ ਹੁਣਾਂ ਨੇ ਵੱਡਾ ਸਪਾਂਸਰ ਕੀਤਾ, ਵੱਡਾ ਧੰਨਵਾਦ ਆ।
ਸ਼੍ਰੀਮਤੀ
ਲਾ ਕਬੱਡੀ ਪਾਉਣ ਲਈ ਮੁੰਡਾ ਤਿਆਰ, ਲੈ ਵੀ ਅਸ਼ਰਫ ਪਾ ਕਬੱਡੀ, ਉਹ ਲਿਆਕਤ ਅਲੀ ਨਾਲ ਮਨੀ ਤੱਖਰ ਬਿਜਲੀ ਬੋਰਡ, ਫਰਿਆਦ ਦੋਜੀ, ਸਹਿਲ ਬਿਜਲੀ ਬੋਰਡ, ਮੁਹੰਮਦ ਇਰਫਾਨ ਦਾ, ਕਾਲੀ ਤੱਖਰ ਦਾ, ਫੌਜੀ ਤੱਖਰ ਹੁਣਾਂ ਦਾ, ਜਵੇਦ ਬਾਈ ਦਾ, ਨੁੰਨੇ ਬਾਈ ਦਾ, ਜੂਨਸ ਦਾ, ਗੋਗੀ ਤੱਖਰ ਦਾ, ਤਾਰੀ ਤੱਖਰ, ਗੋਗੀ ਜੈਲਦਾਰ, ਬਾਬੂ ਤੱਖਰ ਸਾਹਿਬ ਰਖੇਰ ਸਲੂਨ ਹੁਣਾਂ ਦਾ ਵੱਡਾ ਧੰਨਵਾਦ। ਲਓ ਸਾਹਮਣੇ ਮੇਰੇ ਵੀਰੋ ਰੋਂਦਾ ਖਾਨ ਜੀ, ਆਹ ਵੇਖੋ ਕਿਹੜਾ ਮੁੰਡਾ ਲਾ ਕੇ ਤਕੜਾ ਜੱਫਾ ਪਾਉਣ ਦਾ ਵਾਅਦਾ ਕਰਦਾ ਹੋਇਆ। ਝਰੀਰ ਵਾਲਾ ਜੱਗੀ ਕਰਦਾ ਇਸ਼ਾਰਾ, ਪੁਆਇੰਟ ਕਿਹਦਾ ਬਈ? ਵਾਹ, ਰੌਲਾ ਗਾਲਾ ਦੂਰ ਕਰ ਦਿਓ ਜੀ, ਰੌਲਾ ਗਾਲਾ ਦੂਰ ਕਰ ਦਿਓ। ਤੱਖਰ ਪਿੰਡ ਦਾ ਹੋਲਡ ਹੈ ਜੀ ਪੁਆਇੰਟ, ਬਾਬਾ ਜੀ ਕਹਿੰਦੇ ਹੋਲਡ ਆ ਪੁਆਇੰਟ। ਇਧਰੋਂ ਸਟਾਰ ਨਾਲ ਫਤਿਹ ਰਿਕਾਰਡ, ਫਤਿਹ ਰਿਕਾਰਡ ਦੇ ਜਿਹੜਾ ਲਾਈਵ ਚੱਲ ਰਿਹਾ ਹੈ ਸਰਦਾਰ ਜਸਵੀਰ ਸਿੰਘ ਜੀ ਬੇਰਕਲਾ, ਮੁਬਾਰਕਾਂ ਨੇ ਜਸਵੀਰ ਸਿੰਘ ਜੀ। ਔਰ ਕਹਿੰਦੇ ਪੁੱਤਰੀ ਰਹਿੰਦੀ ਆ ਵਿੱਚ ਕੈਨੇਡਾ ਦੇ, ਵੱਡੇ ਮਾਣ ਹੈ ਔਰ ਵੱਡੇ ਸਤਿਕਾਰ ਹੈ, ਇਹਨਾਂ ਦਾ ਵੀ ਧੰਨਵਾਦ। ਹਰ ਇੱਕ ਮੇਲੇ ਨੂੰ ਲਾਈਵ ਕਰਦੇ ਆ। ਇੱਕ ਬਾਈ ਡਾਕਟਰ ਲਿਆਕਤ ਜੀ ਨੋਟ ਕਰਿਓ, ਸਾਡੇ ਵੀਰ ਫਰਿਆਦ ਦੋਧੀ ਹੋਣੀ, ਕਿਉਂਕਿ ਸਾਡਾ ਵੀਰ ਹੈ ਦੀਪ ਧਨੋਆ ਜਿਹੜਾ ਸਿਕੰਦਰਪੁਰੀਆ ਰਹਿੰਦਾ ਵਿੱਚ ਕੈਨੇਡਾ ਦੇ। ਲੈ ਵੀ ਮਨੀ ਤੱਖਰ ਬਾਈ, ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਬੈਸਟਾਂ ਨੂੰ ਭਾਵੇਂ ਜਿਹੜਾ ਕੁਝ ਮਰਜ਼ੀ ਰੱਖ ਲਿਓ, ਉਹ ਸਾਡਾ ਦੀਪ ਧਨੋਆ ਕੈਨੇਡਾ, ਬਾਈ ਪਾਵਨ ਧਨੋਆ ਸਿਕੰਦਰਪੁਰੀਆ ਉਹਨਾਂ ਵੱਲੋਂ ਦਿੱਤਾ ਜਾਵੇਗਾ। ਇੱਕ ਵਾਰੀ ਤਾੜੀਆਂ ਮਾਰ ਦਿਓ, ਜਿਹੜੀ ਚੀਜ਼ ਫਰਿਆਦ ਹੋਣੀ ਕਹਿਣਗੇ ਮਨੀ ਹੋਣੀ, ਉਹ ਚੀਜ਼ ਬੈਟ ਰੇਡਰ ਜਾਫੀ ਨੂੰ ਤੱਖਰ ਖੋਦੇ ਮੇਲੇ ਦੇ ਉੱਤੇ ਹਥੋਈ ਸਾਹਿਬ ਦਿੱਤੀ ਜਾਵੇਗੀ।
ਆਓ ਕਹਿੰਦੇ ਵੱਡੀ ਮੁਬਾਰਕ ਦਾ ਵੱਡਾ ਯੋਗਦਾਨ ਹੋਵੇਗਾ ਸਾਡੇ ਵੀਰਾਂ ਦਾ। ਕਬੱਡੀ ਪਾਉਣ ਦੇ ਲਈ ਮਲੌਦ ਰੋੜੀਆਂ ਪਿੰਡ ਹੈ, ਇਹਦਾ ਜੱਸੀ ਨਾਮ ਹੈ, ਵਧਿਆ ਹੋਇਆ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਦੁਆਬੇ ਵਾਲੇ ਪੁੱਜੇ ਹੋਏ ਅੱਜ ਬਿੱਲੇ ਨੇ ਵੱਡੀ ਟੀਮ ਸਪਾਂਸਰ ਕੀਤੀ ਹੈ। ਆਓ ਕਹਿੰਦੇ ਤੱਖਰ ਵਾਲੇ ਬਿੱਲੇ ਨੇ ਅੱਜ ਵੱਡੀ ਟੀਮ ਬਣਾਈ ਹੋਈ ਹੈ। ਮਲੌਦ ਰੋੜੀਆਂ ਵਾਲਾ ਜੱਸੀ ਕਰ ਲਿਆ ਕਾਬੂ, ਢਾਹ ਕੇ ਹਿੱਕ ਤੇ ਬਹਿਣ ਵਾਲੀਆਂ ਗੱਲਾਂ ਹੋ ਗਈਆਂ। ਤੇ ਬਿੱਲਾ ਗਾਲਮ ਜੀ ਦੇ ਕੀ ਫੈਸਲੇ ਹੋਣਗੇ, ਉਹਨਾਂ ਦੀ ਵਿਸਲ ਨੇ ਫੈਸਲਾ ਕਰ ਦੇਣਾ ਵੀ ਨੰਬਰ ਦੁਆਬੇ ਵਾਲਾ ਜੋੜ ਗਿਆ, ਨੰਬਰ ਦੁਆਬੇ ਵਾਲਾ ਜੋੜ ਗਿਆ। ਕੌਡੀ ਪਾਉਣ ਦੇ ਲਈ ਦੁੱਲਾ ਆ ਗਿਆ।
ਸ਼ਾਮ ਚੁਰਾਸੀ ਵਾਲਾ ਦੁੱਲਾ ਆ ਗਿਆ ਐਨ ਕਬੱਡੀ ਪਾਉਣ ਦੇ ਲਈ। ਉਧਰ ਡਾਕਟਰ ਲਿਆਕਤ ਅਲੀ ਸਾਬਕਾ ਸਰਪੰਚ ਸਾਹਿਬ ਜਾਣਕਾਰੀ ਵਿੱਚ ਵਾਧਾ ਕਰ ਰਿਹਾ ਹੈ ਵੀ ਜਨਵਰੀ ਮਹੀਨੇ ਦੋ ਹਜ਼ਾਰ ਛੱਬੀ ਤੇ ਓਪਨ ਦਾ ਵੱਡਾ ਮੇਲਾ ਤੱਖਰ ਖੁਰਦ ਦੇ ਵਿੱਚ ਹੋਵੇਗਾ। ਅਬਦੁਲ ਸੱਤਾਰ ਤੇ ਸੁਦਾਗਰ ਅਲੀ ਮੀਤਾ ਫੀੜ ਵਾਲੇ ਦੂਜੇ ਨਾਮ ਦੇ ਸਪਾਂਸਰ ਹੋਣਗੇ, ਇਹ ਵੀ ਨੋਟ ਕੀਤਾ ਜਾਵੇ, ਦੂਜੇ ਨਾਮ ਦੇ ਸਪਾਂਸਰ ਹੋਣਗੇ। ਪਰ ਆ ਗੜਾਸਾ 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 ਜਾਫੀ ਸਾਡੀ ਖੇਡ ਕਬੱਡੀ ਦਾ। ਲੈ ਵੀ ਸਹਿਲ, ਇਹ ਆ ਮਰਦਾਨਾ ਦੇਦਰੇ ਵਾਲਾ। ਆਓ ਕੇ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ।
ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਬਲੀਏ। ਜਿਹੜਾ ਹੋਲਡ ਵਾਲਾ ਨੰਬਰ ਸੀ ਉਹ ਰੇਡਰ ਦਾ ਜੀ, ਨੋਟ ਕਰਿਓ। ਜਿਹੜਾ ਹੋਲਡ ਵਾਲਾ ਨੰਬਰ ਸੀ ਉਹ ਰੇਡਰ ਦਾ, ਨੋਟ ਕਰ ਲਿਓ। ਲੈ ਵੀ ਤੱਖਰ ਵਾਲਿਓ, ਮੇਲਾ ਪੂਰਾ ਚੋਟੀ ਦਾ ਹੋ ਗਿਆ ਮੇਰੇ ਮਿੱਤਰੋ। ਉਧਰ ਹਾਂ ਦਾ ਨਾਰਾ ਮਾਰਨ ਵਾਲੇ ਨੂੰ ਸ਼ੇਰ ਮੁਹੰਮਦ ਖਾਨ ਨੂੰ ਸਮਰਪਿਤ। ਹੁਣ ਤੱਕ ਦਾ ਸਭ ਤੋਂ ਵੱਡਾ ਆਰਟ ਮੇਲਾ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਹਰਫ ਕਾਲਜ ਮਲੇਰਕੋਟਲਾ ਵਿਖੇ ਹੋ ਰਿਹਾ ਹੈ। Azad foundation international artist zone ਵੱਲੋਂ ਅਸਲਮ ਨਾਜ ਤੇ ਮਨਜੂਰ ਅਹਿਮਦ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੇ ਬੱਚਿਆਂ ਨੂੰ ਮੈਡਲ, ਰਿਫਰੈਸ਼ਮੈਂਟ, ਸਰਟੀਫਿਕੇਟ ਤੇ ਹਜ਼ਾਰਾਂ ਦੇ ਇਨਾਮ ਦਿੱਤੇ ਜਾਣਗੇ। ਤੀਸਰੀ ਤੋਂ ਬਾਰ੍ਹਵੀਂ ਕਲਾਸ ਤੱਕ ਦੇ ਬੱਚੇ ਭਾਗ ਲੈ ਸਕਦੇ ਆ। ਵੱਡਾ ਆਰਟ ਮੇਲਾ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਹਰਫ ਕਾਲਜ ਮਲੇਰਕੋਟਲਾ ਵਿਖੇ ਹੋਵੇਗਾ।
ਵੱਡਾ ਮੇਲਾ, ਵੱਡਾ ਮੇਲਾ ਹੋਵੇਗਾ, ਪਰ ਮੈਚ ਕਹਿੰਦੇ ਕਾਹਦਾ? ਆਓ ਪੜਾਕੇ ਪੈਂਦੇ ਆ। ਹਜੇ ਤੇ ਦੂਜਾ ਰਾਉਂਡ ਆ ਤੱਖਰ ਵਾਲਿਓ, ਹਜੇ ਤੇ ਕਹਿੰਦੇ ਕੰਡਾ ਤੀਜੇ ਰਾਉਂਡ ਤੇ ਖੜਕਣਾ, ਫਿਰ ਚੌਥੇ ਰਾਉਂਡ ਵਿੱਚ ਪੜਾਕੇ, ਸੈਮੀ ਫਾਈਨਲ ਦੇ ਵਿੱਚ ਕਹਿੰਦੇ ਝੋਟੀ ਰੱਤ ਪੈਣਾ, ਪੜਾਕੇ ਅੱਜ ਫੁੱਲ ਪੈਣਗੇ। ਆਓ ਐਨ ਕਦੇ ਕੰਡਾ ਪੂਰਾ ਖੜਕੂਗਾ। ਤੱਖਰ ਵਾਲਿਆਂ ਦਾ ਮੇਲਾ ਚੱਲਦਾ, ਚਾਹ ਚੜਦਾ। ਡਾਕਟਰ ਲਿਆਕਤ ਹੋਣੀ ਬੈਠੇ ਆਨੰਦ ਮਾਣਦੇ ਆ। ਉਧਰ ਰੋਦਾ ਖਾਨ ਜੀ ਸਾਡੇ ਸਰਪੰਚ ਸਾਹਿਬ ਪਹਿਲਾ ਇਨਾਮ ਗਿਆਰਾਂ ਹਜ਼ਾਰ ਰੁਪਇਆ ਸਪਾਂਸਰ ਕੀਤਾ। ਬਿੱਲਾ ਕਹਿੰਦਾ ਆ ਮੈਂ ਦੇ ਵਿੱਚ ਅੱਠ ਜੱਫੇ ਲੱਗੇ ਇੱਕ ਸਾਈਡ, ਨਜ਼ਾਰੇ ਵੱਖਰੇ ਆ। ਹਜੇ ਤੇ ਬਿੱਲਿਆ ਮੇਲਾ ਬਣਨਾ, ਆਓ ਕਰੰਟ ਪੂਰਾ ਨਿਕਲਣਾ। ਕਾਲੀ ਉਹਨਾਂ ਨੇ ਵੱਡੀ ਟੀਮ ਸਪਾਂਸਰ ਕੀਤੀ ਹੋਈ ਆ।
ਲਵੀ ਰੁੜਕੀ ਵਾਲਿਆ, ਚੋਟੀ ਦਾ ਮੇਲਾ ਚੱਲਦਾ ਓਏ ਅੱਜ। ਬੱਗੇ ਖਾਨ ਦੇ ਪਿੰਡ ਦਾ ਮੇਲਾ, ਬੱਬੂ ਤੱਖਰ ਦੇ ਪਿੰਡ ਦਾ ਮੇਲਾ। ਰੁਲਦੂ ਖਾਨ ਜੀ ਸਾਡੇ ਬੱਬੂ ਬਾਈ ਦੇ ਫਾਦਰ ਸਾਹਿਬ, ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ। ਤੇ ਅੱਜ ਦੇ ਮੇਲੇ ਦਾ ਫਸਟ ਪ੍ਰਾਈਜ਼ ਸ਼੍ਰੀਮਤੀ ਸੀਮਾ ਜੀ ਸਰਪੰਚਨੀ ਸਾਹਿਬਾ ਉਹਨਾਂ ਵੱਲੋਂ ਸਪਾਂਸਰ ਆ। ਤੇ ਬੱਬੂ ਤੱਖਰ ਦਾ ਵੀਰ ਕਹਿੰਦਾ ਵੀ ਅੱਜ ਆਪਣੇ ਯਾਰਾਂ ਦੋਸਤਾਂ ਨੂੰ ਵੱਡੇ ਕੱਪਾਂ ਦੇ ਨਾਲ ਮਾਣ ਸਨਮਾਨ ਕਰਨਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੇਲਾ ਜਿਹੜਾ ਤੱਖਰ ਦੇ ਵਿੱਚ ਕਰਵਾਵਾਂਗੇ। ਤੱਖਰ ਦਾ ਮੇਲਾ ਚੱਲ ਰਿਹਾ, ਕੌਡੀ ਪੈ ਰਹੀ, ਰੁੜਕੀ ਵਾਲਿਆ ਛੇੜ ਕਹਾਣੀ।
ਵੱਡਾ ਮੇਲਾ ਚੱਲਦਾ ਉਧਰ ਐਨ ਇਸਾਕ ਠੇਕੇਦਾਰ ਸਾਬਕਾ ਸਰਪੰਚ ਉਹ ਵੀ ਪੁੱਜ ਗਿਆ ਮੇਲੇ ਤੇ, ਮੇਨ ਮੰਚ ਦੇ ਉੱਤੇ ਆ ਜਾਣਗੇ। ਵੱਡਾ ਧੰਨਵਾਦ ਆ। ਅੱਜ ਕਹਿੰਦੇ ਸੈਫੀ ਹਥੋਈ ਦਾ ਸਾਡੇ ਵੱਡੇ ਵੀਰ ਦਾ ਕਹਿੰਦੇ ਵੱਡਾ ਸਨਮਾਨ ਵੱਡੇ ਕੱਪ ਨਾਲ ਬੱਬੂ ਤੱਖਰ ਐਨ ਉਹਨਾਂ ਵੱਲੋਂ ਬੱਗਾ ਤੱਖਰ ਰੋਲਦਾ ਖਾਨ ਜੀ ਵੱਲੋਂ ਵੱਡਾ ਸਨਮਾਨ ਹੋਵੇਗਾ। ਤੇ ਤੇਰਾਂ ਨਵੰਬਰ ਨੂੰ ਅਖਤਰ ਚੁੱਕੇ ਤੇ ਨਾਲ ਕਹਿੰਦੇ ਕਫੀਲ ਪ੍ਰਧਾਨ ਕਹਿੰਦਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨਿਆ ਸਨਮਾਨਿਆ ਜਾਣਾ ਹੈ। ਤੇਰਾਂ ਨਵੰਬਰ ਹਥੋਏ ਦੇ ਵਿੱਚ ਪੈਂਹਠ ਕਿਲੋ ਤੇ ਇੱਕ ਪਿੰਡ ਓਪਨ, ਤਿੰਨ ਬਾਹਰੋਂ, ਇਕਾਹਠ ਇਕਤਾਲੀ ਐਨ ਪੜਾਕੇ ਉੱਥੇ ਵੀ ਪੈਣਗੇ। ਇਹ ਵੀ ਨੋਟ ਕਰਨਾ, ਸਾਡੇ ਵੀਰਾਂ ਵੱਲੋਂ ਖੁੱਲੇ ਸੱਦੇ ਆ।
ਆਓ ਤੇਰਾਂ ਨਵੰਬਰ ਕਹਿੰਦੇ ਹਥੋਏ ਬਣਦਾ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਮੇਰੇ ਮਿੱਤਰੋ। ਫਰੈਸ਼ ਮਿਲਕ ਡੈਰੀ ਵਾਲੇ ਭਰਾ ਸਾਡੇ ਅਰਸ਼ਦ ਠੇਕੇਦਾਰ, ਉਹ ਕਹਿੰਦਾ ਬੈਸਟਾਂ ਨੂੰ ਪੰਜ ਪੰਜ ਕਿਲੋ ਦੇਸੀ ਘਿਓ ਵੀ ਸਾਡੇ ਵੱਲੋਂ ਦਿੱਤਾ ਜਾਵੇਗਾ। ਅਰਸ਼ਦ ਠੇਕੇਦਾਰ ਫਰੈਸ਼ ਮਿਲਕ ਡੈਰੀ ਵਾਲਾ ਭਰਾ ਸਾਡਾ ਨਵੀਨ ਢੋਟੁਣੀ, ਗੁਰਜੀਤ ਗਰੇਵਾਲ ਹੁਣੀ ਖੁੱਲੇ ਸੱਦੇ ਪੱਤਰ ਲਾ ਰਿਹਾ ਵੀ ਤੇਰਾਂ ਨਵੰਬਰ ਹਥੋਏ ਪਿੰਡ ਦਾ ਵੱਡਾ ਕਬੱਡੀ ਕੱਪ। ਰੋਮੀ ਸਰਪੰਚ, ਜੱਗੂ ਨਿਊਜ਼ੀਲੈਂਡ, ਰਾਜੀ ਕੈਨੇਡਾ, ਭੋਪਾ ਗੁੱਜਰ ਸਾਡਾ ਵੀਰ ਤੇ ਨਾਲ ਕੁਲਵਿੰਦਰ ਤੇ ਇਮਰਾਨ ਲੀਡੂ ਨੀ ਸਾਡੇ ਵੀਰ, ਉਹਨਾਂ ਵੀਰਾਂ ਵੱਲੋਂ ਸੱਦੇ ਪੱਤਰ। ਲੈ ਵੀ ਦੁੱਲਿਆ ਪਾ ਕਬੱਡੀ।
ਆਓ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਐਨ ਹਥੋਈ ਵਾਲਿਆ ਮਨੀ ਤੱਖਰ ਵਾਲਾ ਕਹਿੰਦਾ ਵੀ ਬਿੱਲਾ ਗਾਲਬ ਜੀ ਦਾ ਠੋਕ ਵਜਾ ਕੇ ਧੰਨਵਾਦ ਕਰ ਲਿਓ। ਅੱਜ ਐਨ ਆਪਣੇ ਨਗਰ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ ਨਿਭਾਉਣ ਦੇ ਲਈ ਸੇਵਾਵਾਂ ਦੇਣ ਲਈ ਪੁੱਜੇ ਹੋਏ ਆ। ਅੱਜ ਕੋਈ ਰੈਫਰੀ ਬਣ ਕੇ ਨਹੀਂ ਆਏ, ਮਨੀ ਕਹਿੰਦਾ ਵੀ ਪਿਆਰ ਦੇ ਸੱਦੇ ਕਬੂਲ ਕੇ ਆਇਆ। ਅਸੀਂ ਵੀ ਅੱਜ ਕਮੈਂਟੇਟਰ ਬਣ ਕੇ ਨਹੀਂ ਆਏ, ਇਹ ਪਿਆਰ ਹੈ ਕਿਉਂਕਿ ਸਾਡੇ ਨਾਨਕਾ ਪਿੰਡ ਹੈ ਮੇਰੇ ਵੀਰੋ, ਤੱਖਰ ਪਿੰਡ ਦੀ ਧਰਤੀ ਹੈ ਜਿਹਨੇ ਬਹੁਤ ਕੁਝ ਦਿੱਤਾ, ਜ਼ਿੰਦਗੀ ਦਾ ਬਹੁਤ ਉਚਾ ਚੜ੍ਹਾਅ ਇਹਨਾਂ ਨਗਰਾਂ ਦੇ ਵਿੱਚ ਦੇਖਿਆ। ਅੱਜ ਬਾਬੇ ਦੀ ਕਿਰਪਾ, ਬਿੱਲਾ ਗਾਲਬ ਜੀ ਤੁਹਾਡਾ ਠੋਕ ਵਜਾ ਕੇ ਧੰਨਵਾਦ ਤੱਖਰ ਦੀ ਖੇਡ ਕਲੱਬ ਕਰ ਰਹੀ ਹੈ।
ਹਾਂ, ਵੱਡਾ ਧੰਨਵਾਦ ਆ, ਵੱਡਾ ਧੰਨਵਾਦ ਲੈ ਵੀ ਪਾ ਵੀ ਸੋਹਣਿਆ ਕਬੱਡੀ।
ਤੁਸੀਂ ਪਹਿਲੇ ਸੱਦੇ ਤੇ ਪੁੱਜੇ ਹੋ।
ਇਸ ਖੇਡ ਮੇਲੇ ਦੇ ਫਸਟ ਪ੍ਰਾਈਜ਼ ਦੇ ਸਪਾਂਸਰ ਸ਼੍ਰੀਮਤੀ ਸੀਮਾ ਜੀ ਸਰਪੰਚ ਸਾਹਿਬਾ ਪਿੰਡ ਤੱਖਰ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਜਿਹੜੇ ਪਹੁੰਚਣ ਵਾਲੇ ਆ। ਸੈਕੰਡ ਪ੍ਰਾਈਜ਼ ਡਾਕਟਰ ਬੂਟਾ ਜੀ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਉਹ ਵੀ ਸਾਡੇ ਦਰਮਿਆਨ ਜਿਹੜੇ ਪਹੁੰਚਣ ਵਾਲੇ ਆ ਚੰਦ ਹੀ ਮਿੰਟਾਂ ਦੇ ਵਿੱਚ। ਲੈ ਵੀ ਰੁੜਕੀ ਵਾਲਿਆ, ਪਹਿਲਾਂ ਜੱਟ ਤੇ ਜ਼ਮੀਨ ਇੱਕ ਚੱਲੀ ਤੇ ਜੱਟ ਤੇ ਜ਼ਮੀਨ ਦਾ ਪਾਰਟ ਦੂਜਾ ਆਹ ਮੈਚ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ।
ਭਾਈ ਪਾਓ ਕਬੱਡੀ, ਪਾਓ ਕਬੱਡੀ। ਅਸੀਂ ਵਧੀਆ ਸਮਾਂ ਦੇ ਕੇ ਐਨ ਡਾਕਟਰ ਜੀ ਮੈਨੂੰ ਲੱਗਦਾ ਵੀ ਅੱਜ ਬੈਸਟ ਖਿਡਾਰੀਆਂ ਨੂੰ ਜਿਹੜੇ ਗੀਜ਼ਰ ਦਿੱਤੇ ਆ ਗਰਮ ਜਾਂ ਪਾਣੀ ਵਾਲੇ, ਉਹ ਵੀ ਦੱਸ ਦਿਓ ਕਿੰਨਾ ਵੱਲੋਂ ਦਿੱਤੇ ਜਾਣੇ ਆ।
ਨੋਨੀ ਸਾਡਾ ਵੀਰ ਤੇ ਨਾਲ ਫੌਜੀ, ਇਹਨਾਂ ਵੱਲੋਂ ਦਿੱਤੇ ਜਾਣੇ ਆ। ਮਣੀ ਮਣੀ ਹਾਂ, ਮਣੀ ਸਾਡਾ ਵੀਰ ਤੇ ਨਾਲ ਫੌਜੀ, ਵੀ ਥੱਲੇ ਖੜਾ ਕੋਠੇ ਤੋਂ ਭਰੀ ਲਾ ਲੈਂਦਾ ਮੇਰੇ ਮਿੱਤਰੋ, ਥੱਲੇ ਖੜਾ ਕੋਠੇ ਤੋਂ ਭਰੀ ਲਾ ਲੈਂਦਾ।
ਮਣੀ ਸਾਡਾ ਵੀਰ,
ਫੌਜੀ ਸਾਡਾ ਵੀਰ ਉਹ ਵੀ ਪੁੱਜਾ ਪਿਆਰ ਕਹਿੰਦੇ ਬੱਬੂ ਤੱਖਰ ਦੇ ਨਾਲ ਹੈ, ਯਾਦ ਕਰਦਾ ਹੁੰਦਾ, ਕਹਿੰਦਾ ਫੌਜੀ ਆਪਣਾ ਯਾਰ ਹੈ। ਲੋ ਪਈ ਹੋਈ ਕਬੱਡੀ ਹੈ। ਉਹ ਕਹਿੰਦੇ ਜੱਸੀ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਵੀ ਲੈ ਕੇ ਫਸਟ ਏਡ ਜਿੱਤਣੇ ਨੂੰ ਫਿਰਦੇ, ਜਿਹੜੇ ਜ਼ਿੰਦਗੀ ਦੀ ਗੇਮ ਰੱਖ ਲੋ ਬੈਠ ਕੰਬਲਾਂ ਦੇ ਵਿੱਚ ਪੂਰਾ ਹੋ ਜੇ, ਕਿੱਡਾ ਕੁ ਸੋਹਣਾ ਏਮ ਰੱਖ ਲੋ, ਚੱਕ ਫੀਲਿੰਗਾਂ ਜੋ ਗੰਨਾ ਚੱਕੀ ਫਿਰਦੇ, ਉਹ ਮਿੱਤਰਾਂ ਨੇ ਰੱਖੇ ਠਾਰ ਕੇ।
ਇਹ ਆਪਾਂ ਉਹ ਨਹੀਂ ਜੋ ਪਾਉਣੇ ਆ ਸਟੋਰੀਆਂ ਪਬਜੀ ਤੇ ਬੰਦਾ ਮਾਰ ਕੇ। ਉਹ ਗੜਾਸਿਆ ਤੱਖਰ ਵਾਲੇ ਕਹਿੰਦੇ ਆ ਵੀ ਪਿਛਲੇ ਸਾਲ ਵਾਲਾ ਗੜਾਸਾ ਕੱਢਣਾ ਪੈਣਾ, ਫੇਰਨਾ ਪੈਣਾ ਅੱਜ ਤੱਖਰ ਦੇ ਵਿੱਚ। ਮਨੀ ਹੁਣਾਂ ਦਾ, ਉਹ ਸਾਡੇ ਵੀਰ ਕਹਿੰਦੇ ਫੌਜੀ ਹੁਣਾਂ ਦਾ ਵੱਡਾ ਧੰਨਵਾਦ ਆ ਬੈਸਟਾਂ ਦੇ ਲਈ। ਕਹਿੰਦੇ ਗਰਮ ਪਾਣੀ ਵਾਲੇ ਗੀਜ਼ਰ ਦਿੱਤੇ ਜਾਣਗੇ, ਅੱਜ ਹੱਲਾ ਗੁੱਲਾ ਹੋਣਾ।
ਉਹ ਕਿਉਂ ਦਿੱਤੇ ਜਾਣੇ ਆ? ਕਿਉਂਕਿ ਸਰਦੀ ਸ਼ੁਰੂ ਹੋ ਗਈ ਓਏ ਰੁੜਕੀ ਵਾਲਿਆ, ਇਹਨਾਂ ਨੇ ਧਿਆਨ ਰੱਖਿਆ ਵੀ ਸਿਆਲ ਸ਼ੁਰੂ ਹੋ ਗਏ, ਵੀ ਸਰੀਰ ਖੁੱਲਿਆ ਰਹੇ ਪਲੇਅਰਾਂ ਦਾ, ਸਰੀਰ ਖੁੱਲਿਆ ਰਹੇ ਪਲੇਅਰਾਂ ਦਾ। ਗੀਜ਼ਰ ਦਿੱਤੇ ਜਾਣੇ ਆ ਵੀ ਗਰਮ ਪਾਣੀ ਵਾਲੇ ਗੀਜ਼ਰ, ਕਿਉਂਕਿ ਠੰਡ ਸ਼ੁਰੂ ਹੋ ਗਈ ਮੇਰੇ ਮਿੱਤਰੋ। ਸਵੇਰੇ ਸ਼ਾਮ ਠੰਡ ਜਿਹੜੀ ਬਹੁਤ ਹੁੰਦੀ ਹੈ, ਥੋੜਾ ਬਚਿਆ ਕਰਿਓ ਹੁਣ, ਕਿਉਂਕਿ ਆਉਂਦੀ ਜਾਂਦੀ ਠੰਡ ਮਾਰ ਜਾਂਦੀ ਹੈ, ਆਉਂਦੀ ਜਾਂਦੀ ਠੰਡ ਮਾਰ ਜਾਂਦੀ ਹੈ, ਸਿਆਣੇ ਕਹਿੰਦੇ ਹੁੰਦੇ ਆ। ਲੈ ਵੀ ਪਾ ਵੀ ਕਬੱਡੀ, ਕਬੱਡੀ ਪਾਉਣ ਦੇ ਲਈ ਦੇਦਰਾ ਪਿੰਡ ਵਾਲਾ ਮਰਦਾਨਾ ਓਏ ਅੱਜ ਬੇਰਿਆ ਫਿਰਦਾ, ਜੱਫੇ ਵੀ ਲਾ ਰਿਹਾ, ਕੌਡੀਆਂ ਵੀ ਪਾ ਰਿਹਾ। ਇਹ ਦੇਦਰੇ ਪਿੰਡ ਵਾਲਾ ਮਰਦਾਨਾ ਮੇਰੇ ਮਿੱਤਰੋ ਕੌਡੀ ਪਾਉਣ ਦੇ ਲਈ ਵੱਧ ਚੁੱਕਿਆ। ਲੈ ਵੀ ਫੌਜੀ ਤੱਕ ਨਜ਼ਾਰਾ ਵੱਖਰਾ ਤੱਖਰ ਦੇ ਕੱਪ ਦਾ, ਪੈਂਦੀ ਹੋਈ ਕਬੱਡੀ ਤੇ ਸਾਹਮਣੇ, ਪਰ ਬਿੱਲੇ ਗੱਲ ਵਾਲੇ ਨੇ ਫੈਸਲੇ ਕਰਦੇ ਆ ਵੀ ਨੰਬਰ ਦੇਦਨ ਵਾਲਾ ਮਰਦਾਨਾ ਜੁੜ ਗਿਆ।
ਜੋੜ ਗਿਆ ਮੇਰੇ ਵੀਰੋ, ਤਕੜਾ ਨੰਬਰ ਜੋੜ ਗਿਆ। ਵੱਡਾ ਧੰਨਵਾਦ ਫੌਜੀ ਹੁਣਾਂ ਦਾ, ਜ਼ੋਰ ਵੱਡਾ। ਉਧਰੋਂ ਇੱਕ ਜ਼ਰੂਰੀ ਜਾਣਕਾਰੀ, ਸਾਡਾ ਵੀਰ ਰਮਜ਼ਾਨ ਇੰਗਲੈਂਡ ਵਾਲਾ, ਲੈ ਵੀ ਮਨੀ ਆ ਕਿਰਾ ਦੋ ਕਦਮ ਚੱਲ ਕੇ ਗਰਾਊਂਡ ਦੇ ਵਿੱਚ। ਸਾਡਾ ਵੀਰ ਰਮਜ਼ਾਨ ਇੰਗਲੈਂਡ ਵਿੱਚ ਵਸਦਾ, ਜਿਹੜਾ ਕਹਿੰਦਾ ਵੀ ਜਨਵਰੀ ਮਹੀਨੇ ਵਿੱਚ ਤੱਖਰ ਦਾ ਵੱਡਾ ਮੇਲਾ ਹੋਵੇਗਾ ਤੇ ਮਨੀ ਤੱਖਰ ਵਾਲੇ ਨੂੰ ਵਾਸ਼ਿੰਗ ਮਸ਼ੀਨ ਦਿੱਤੀ ਜਾਣੀ ਆ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ ਮੇਰੇ ਵੀਰੋ। ਮਨੀ ਤੱਖਰ ਨੂੰ ਮੁਬਾਰਕਬਾਦ ਵੱਡੀ ਆ। ਵਾਸ਼ਿੰਗ ਮਸ਼ੀਨ ਇਰਮਾਨ ਇੰਗਲੈਂਡ ਵਾਲਾ ਸਾਡਾ ਵੀਰ।
ਉਹ ਇਮਰਾਨ ਕਹਿੰਦੇ ਇੰਗਲੈਂਡ ਵਾਲਾ ਸਾਡਾ ਵੀਰਾ, ਧੰਨਵਾਦ ਹੈ। ਅਜਰ ਪ੍ਰਧਾਨ ਸਾਡਾ ਵੀਰ ਤੱਕਦਾ ਵੀ ਨਜ਼ਾਰਾ ਵੱਖਰਾ ਮੇਰੇ ਮਿੱਤਰੋ। ਅਜਰ ਪ੍ਰਧਾਨ ਪੰਜਾਬ ਫਰਨੀਚਰ ਉਹਦਾ ਨਾਮ ਵੱਡਾ, ਆਸ਼ੂ ਥਿੰਦ ਖੜਾ। ਓਏ ਆ ਮੈਚ ਕਾਹਦਾ ਚੱਲੀ ਜਾਂਦਾ, ਇਹ ਤਾਂ ਜੱਟ ਤੇ ਜ਼ਮੀਨ ਦਾ ਦੂਜਾ ਭਾਗ ਸ਼ੁਰੂ ਹੋ ਗਿਆ ਓਏ।
ਹਾਂ, ਰੇਡਰ ਆਉਂਦੇ ਪੱਬਾਂ ਤੇ ਜਾਂਦੇ ਗੋਡਿਆਂ ਤੇ ਨੇ, ਰੇਡਰ ਆਉਂਦੇ ਪੱਬਾਂ ਤੇ ਜਾਂਦੇ ਗੋਡਿਆਂ ਤੇ ਨੇ ਰੇਡਰ ਜਾਮ ਕਰਤੇ ਮੇਰੇ ਵੀਰੋ। ਐਨ ਗੱਲਾਂ ਹੁੰਦੀਆਂ ਨੇ ਵੀ ਥਾਪੜਾਂ ਦੇ ਲਾਏ ਪ੍ਰਧਾਨ ਬੜੇ ਨੇ, ਬੜੇ ਮਿੱਠੀਏ ਵੋਟਾਂ ਤੋਂ ਕਿ ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢਿਆ।
ਏ ਜਿਹੜੇ ਅੜ ਗਏ ਲੋਕਾਂ ਤੋਂ, ਜਿਹੜੇ ਅੜ ਗਏ ਲੋਕਾਂ ਤੋਂ, ਵੀ ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢਿਆ, ਜਿਹੜੇ ਅੜ ਗਏ ਲੋਕਾਂ ਤੋਂ। ਮੈਚ ਹਲੇ ਮੁੱਕਿਆ ਨਹੀਂ।
ਹਾਲੇ ਮੁੱਕਿਆ ਨਹੀਂ, ਗੜਾਸਿਆ ਕੱਟ ਕੇ ਬਾਰਾਂ ਬੋਰ ਦੀ ਦਲਾਲੀ ਅੱਜ ਪੜਾਕੇ ਹੀ ਪੈਣੇ ਚਾਹੀਦੇ ਆ। ਤੱਖਰ ਵਾਲੇ ਕਹਿੰਦੇ ਆ ਵੀ ਸਵਾਦ ਲੈਣਾ, ਹੱਲਾ ਗੁੱਲਾ ਹੋਣਾ ਹਰੇ ਤੇ ਕਹਿੰਦੇ ਫੌਜੀ ਅਜੇ ਤੇ ਕਹਿੰਦੇ ਦੂਜਾ ਰਾਉਂਡ ਹੈ, ਤੀਜੇ ਰਾਉਂਡ ਦੇ ਵਿੱਚ ਗੱਲਾਂ ਕਹਿੰਦੇ ਟਿਕਾਣੇ ਲੱਗ ਜਾਣੀਆਂ ਨੇ। ਗੜਾਸਾ ਜੱਫਾ ਲਾਵੇ ਤੇ ਦਰਸ਼ਕ ਕਹਿੰਦੇ ਆ ਸਵਾਦ ਵੱਖਰਾ ਹੋ ਜਾਣਾ। ਫਿਰ ਕਬੱਡੀ ਦਾ ਗੜਾਸਾ ਨਾਲ ਕਬੱਡੀਆਂ ਪਾ ਰਿਹਾ, ਨਾਲ ਜੱਫੇ ਵੀ ਲਾ ਰਿਹਾ। ਗੜਾਸਾ ਗੜਾਸਾ ਏ ਹਾਂ, ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਮੈਚ ਕਾਹਦਾ? ਕਾਲੀ ਹੋਣੀ ਕਹਿੰਦੇ ਜ਼ੋਰ ਲੱਗ ਗਿਆ, ਜ਼ੋਰ ਵੱਡਾ ਲੱਗ ਗਿਆ। ਕੌਣ ਕਬੱਡੀ ਪਾਵੇਗਾ? ਪਾਓ ਕਬੱਡੀ, ਪਾਓ ਕਬੱਡੀ, ਕੌਣ ਕਬੱਡੀ ਪਾਵੇਗਾ? ਹੱਥ ਹੋਈ ਵਾਲੇ ਸਮਝਾ ਦੇ, ਪਾਓ ਕਬੱਡੀ, ਕੌਣ ਪਾਵੇਗਾ? ਤੇ ਗੱਲ ਕਰਦਾ ਹੋਇਆ ਹੱਥੋਈ ਵਾਲਾ।
ਲੈ ਵੀ ਪਾ ਵੀ ਕਬੱਡੀ ਵੇਦਨਾ ਵਾਲਾ ਕਹਿੰਦੇ ਮਰਦਾਨਾ ਕਬੱਡੀ ਪਾਵੇਗਾ। ਉਧਰ ਦੋ ਜਨਵਰੀ ਹਰ ਸਾਲ ਦੀ ਤਰ੍ਹਾਂ ਕਹਿੰਦੇ ਡਾਕਟਰ ਜ਼ਾਕਿਰ ਨਾਇਕ ਸਟੇਡੀਅਮ ਦੇ ਵਿੱਚ ਇਸ ਵਾਰ ਫੇਰ ਵੱਡਾ ਮੇਲਾ ਹੋਣ ਜਾ ਰਿਹਾ ਮੇਰੇ ਮਿੱਤਰੋ। ਦੋ ਜਨਵਰੀ ਨਵਾਬ ਸ਼ੇਰ ਖਾਂ ਹਾਨਾ ਨਾਰਾ ਸਪੋਰਟਸ ਕਲੱਬ ਵਾਲੇ ਭਰਾ ਸਾਡੇ ਲక్ష్ਮਣ ਸਰਾਦ ਹੋਣੀ, ਪਵਿੱਤਰ ਸਰਪੰਚ ਹੋਣੀ, ਦੀਪਾ ਝੁੰਦਾ ਸਾਡਾ ਵੀਰ, ਹਰਦੀਪ ਧਾਲੀਵਾਲ ਹੋਣੀ, ਠੇਕੇਦਾਰ ਫਰੀਦਪੁਰੀਆ, ਕਰਮ ਖੱਟੜਾ, ਗੱਗੀ ਭੂਦਣ ਸਾਡਾ ਵੀਰ, ਉਹਨਾਂ ਸਾਰੇ ਵੀਰਾਂ ਵੱਲੋਂ ਗਿੱਲ ਪੋਕੀ ਖੁੱਲੇ ਸੱਦੇ ਪੱਤਰਾ ਵੀ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ।
ਤੇ ਨਾਲ ਵੱਡਾ ਪ੍ਰਾਈਜ਼ ਦਿੱਤੇ ਜਾਣਗੇ। ਪਹਿਲਾ ਇਨਾਮ ਕਹਿੰਦੇ ਲਾਲੀ ਆਸਟ੍ਰੇਲੀਆ ਵੱਲੋਂ ਹਥੋਈ ਵਾਲਿਆ, ਦੂਜਾ ਇਨਾਮ ਡੇਢ ਲੱਖ ਆ ਸਿੰਮੀ ਬੱਲ ਹਾਂਗਕਾਂਗ, ਜਿਨ੍ਹਾਂ ਦਾ ਰੁੜਕੀ ਕਲਾਂ ਪਿੰਡ ਆ, ਮੇਰੇ ਆਪਣੇ ਨਗਰ ਤੋਂ ਇਸ ਸਾਲ ਦੂਜਾ ਇਨਾਮ ਦੇਣ ਜਾ ਰਹੇ ਹੈ ਡੇਢ ਲੱਖ ਮੇਰੇ ਵੀਰੋ। ਸਿੰਮੀ ਬੱਲ ਹਾਂਗਕਾਂਗ ਸਾਡੇ ਵੀਰ ਯੂਕੇ ਵਿੱਚ ਵਸਦੇ ਆ, ਮੇਰੇ ਆਪਣੇ ਨਗਰ ਤੋਂ ਦੂਜਾ ਇਨਾਮ ਇਸ ਸਾਲ ਦੋ ਜਨਵਰੀ ਮਲੇਰਕੋਟਲੇ ਕੱਪ ਦਾ ਮੇਰੇ ਵੀਰੋ ਦੂਜਾ ਇਨਾਮ ਦਿੱਤਾ ਜਾਵੇਗਾ। ਨਾਲ ਗੋਪੀ ਮੰਡੇਰ ਰੁੜਕੀ ਪਿੰਡ ਵਾਲਾ।
ਹਾਂ, ਵੱਡੇ ਪ੍ਰਾਈਜ਼ਾਂ ਦੇ ਨਾਲ ਹੀ ਮੋਟਰਸਾਈਕਲ। ਅਮਰੀਕ ਭਲਵਾਨ ਜੀ ਰੌਣੀ ਤੇ ਕਿੰਦਾ ਭਲਵਾਨ ਸਾਡਾ ਵੀਰ, ਦੂਜਾ ਮੋਟਰਸਾਈਕਲ ਗੁਰਵੀਰ ਨਹਿਲ ਆਸਟ੍ਰੇਲੀਆ ਤੇ ਨਾਲ ਵਿਪਨ ਆਸਟ੍ਰੇਲੀਆ, ਉਹਨਾਂ ਭਰਾਵਾਂ ਵੱਲੋਂ ਜਿਹੜੇ ਦੋ ਮੋਟਰਸਾਈਕਲ ਸਪਾਂਸਰ ਹੈ, ਉਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਲਦੀ ਆਪਾਂ ਡਿਸੀਜਨ ਲਈਏ। ਮੰਡੀਆਂ ਤੇ ਸਲਾਰ ਇਹ ਟੀਮਾਂ ਖੇਡ ਮੈਦਾਨ ਦੇ ਵਿੱਚ ਆਉਣ ਜੀ। ਮੰਡੀਆਂ ਤੇ ਸਲਾਰ।
ਮੰਡੀਆਂ ਤੇ ਸਲਾਰ ਦੀਆਂ ਟੀਮਾਂ ਆ ਜਾਣ ਜਲਦੀ ਦੇ ਨਾਲ। ਤੇਰਾਂ ਨੂੰ ਹਥੋਆ, ਬਾਰਾਂ ਨੂੰ ਪੇਦਰੀ ਤੇ ਕੱਲ ਨੂੰ ਕਹਿੰਦੇ ਗੱਲ ਮੇਰੇ ਵੀਰੋ ਵੱਡਾ ਮੇਲਾ ਚੁੰਨੀ ਲਾਂਡਰਾਂ ਦੇ ਕਰਕੇ।